ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਨਵਾਂ ਲਾਈਵ ਲੈ ਕੇ। ਅੱਜ ਦਾ ਲਾਈਵ ਆਪਾਂ Payal Param ਤੇ ਲੈ ਕੇ ਹਾਜ਼ਰ ਹੋਏ ਹਾਂ। Payal Param ਨੇ ਰਾਤ ਨੂੰ ਲਾਈਵ ਆ ਕੇ Manjeet Kaur ਨੂੰ ਕੀ ਰਿਪਲਾਈ ਕੀਤਾ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ ਲਾਈਵ ਤੇ ਨਾਲ ਹੀ Payal Param ਨੇ ਹੋਰ ਕੀ ਗੱਲਾਂ ਬਾਤਾਂ ਕੀਤੀਆਂ ਆਪਣੇ ਲਾਈਵ ਦੇ ਵਿੱਚ ਅਤੇ ਨਾਲ ਹੀ ਕਿਸ ਕਿਸ ਨੂੰ ਕੀ ਕੀ ਰਿਪਲਾਈ ਕੀਤੇ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ ਇਹ ਲਾਈਵ। ਅੱਜ ਦਾ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦਾ ਇਹ ਲਾਈਵ Payal Param ਦਾ ਵਧੀਆ ਲੱਗਾ ਤੇ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਬਾਕੀ ਤੁਸੀਂ ਇਸ ਪੂਰੇ ਮਸਲੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ। ਬਾਕੀ ਇਦਾਂ ਦੇ ਹੋਰ ਨਵੇਂ ਤੋਂ ਨਵੇਂ ਲਾਈਵ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਕੀ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਹੈਲੋ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਕਿੱਦਾਂ, ਕਿਵੇਂ? Hi Param, I'm big fan of you. Thank you Seema. ਆ ਗਈ ਸ਼ੇਰਨੀਏ ਸੈਣੀ ਦੂਤ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ? ਹੈਲੋ ਦੀ, ਹਾਈ ਜੀ, ਹਾਈ, ਸਤਿ ਸ੍ਰੀ ਅਕਾਲ। ਮੈਂ ਬਹੁਤ ਵਧੀਆ, ਚੜ੍ਹਦੀ ਕਲਾ ਚ, ਤੁਸੀਂ ਦੱਸੋ ਕਿੱਦਾਂ ਹੋ? ਰਾਮ ਰਾਮ ਬਹਿਨ ਮਾਨ ਜੀ, ਰਾਮ ਰਾਮ। ਅੰਜਲੀ ਹਾਈ ਦੀ, ਹੈਲੋ, ਹਾਈ ਸੋਨੀਆ। ਵਾਹ। ਬੀਬੋ ਬੂਆ, ਸਤਿ ਸ਼੍ਰੀ ਅਕਾਲ ਬੀਬੋ ਬੂਆ, ਕਿਵੇਂ ਹੋ? ਹਾਈ ਹਰਸ਼, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਮੈਂ ਸਪੈਸ਼ਲੀ ਲਾਈਵ ਆਈ ਹਾਂ ਤੁਹਾਡੇ ਲਈ। ਮੈਂ ਕਿਹਾ ਚਲੋ ਅੱਜ ਕਿੰਨੇ ਦਿਨਾਂ ਬਾਅਦ। ਇੰਨਾ ਐਟੀਟਿਊਡ ਭੈਣ, ਮੈਂ ਤਾਂ ਐਟੀਟਿਊਡ ਕੀਤਾ ਹੀ ਨਹੀਂ ਬ్రో ਹਜੇ। ਅਜੇ ਤੇ ਐਟੀਟਿਊਡ ਦਿਖਾਇਆ ਹੀ ਨਹੀਂ ਹੈਗਾ ਮੈਂ। ਨਾਮ ਲੈ ਦੋ ਮੇਰਾ, ਮਿਸਟਰ ਐਂਡ ਮਿਸਿਸ ਚੀਨਾ। ਸਤਿ ਸ਼੍ਰੀ ਅਕਾਲ ਜੀ। ਆਰਤੀ ਜੀ, ਸਤਿ ਸ਼੍ਰੀ ਅਕਾਲ। Love from Majha, thank you.
ਹਾਂਜੀ, ਕਿੱਦਾਂ? ਕਿਊਟ ਹੋ। Thank you ਜੀ, thank you. ਹੋਰ ਸੁਣਾਓ, ਕਿਵੇਂ ਹੋ? ਮੈਂ ਲਾਈਵ ਆਈ ਸੀਗੀ ਕਿ ਕੁਝ ਲੋਕ ਇਦਾਂ ਦੇ ਹੈਗੇ, ਸਾਡੇ ਡਿਜ਼ਾਈਨ ਬੜੇ ਕਾਪੀ ਕਰਨ। ਮੈਂ ਸੂਟ ਬਣਾਇਆ, ਸੂਟ ਦੀ ਕਾਪੀ ਕਰ ਲਈ ਪੂਰੇ ਸੂਟ ਦੀ। ਹਾਏ ਰੱਬਾ, ਤੁਸੀਂ ਆਪਣੇ ਮਤਲਬ ਕਈ ਬੁਟੀਕ ਆ ਤੇ ਇੰਨੇ ਜ਼ਿਆਦਾ ਮਤਲਬ ਮੈਸੇਜ ਕਰਦੇ ਨਾ ਲੋਕੀ। ਵਧੀਆ ਵਧੀਆ। ਮੈਂ ਟਿਕਟੌਕ ਚਲਾਉਂਦੀ ਨਹੀਂ, ਤੁਸੀਂ ਰਿਪਲਾਈ ਨਹੀਂ ਕਰਦੇ। ਪ੍ਰੀਤੀ, ਮੈਂ ਥੋੜਾ ਕੰਮ 'ਚ ਬਿਜ਼ੀ ਹੁੰਨੀ ਆ ਤਾਂ ਕਰਕੇ। और क्या हाल है जी? बढ़िया एकदम। ਪਾਇਲ ਜੀ, ਬਹੁਤ ਕਿਊਟ ਹੋ। Thank you ਜੀ। ਤੁਸੀਂ ਹੁਣ ਸਟਿਚਿੰਗ ਦਾ ਕੰਮ ਕਰਨ ਲੱਗ ਗਏ? ਹਾਂਜੀ, ਮੈਂ ਸਟਿਚਿੰਗ ਦਾ ਕੰਮ ਕਰਨ ਲੱਗ ਗਈ। ਪਰਮ ਸੁੰਦਰੀ। ਤੇ ਕਿਸੇ ਨੇ ਵੀ ਸੂਟ ਸਿਲਵਾਣੇ ਆ ਤਾਂ ਸਾਨੂੰ ਕੰਟੈਕਟ ਕਰ ਸਕਦੇ ਆ। ਮੇਰਾ ਸਾਰਾ ਮਤਲਬ ਮੇਨ ਜੋ ਪੇਜ ਹੈ ਤੇ ਨੰਬਰ ਇਹ ਸੰਭਾਲਦੀ ਹੈ, ਹੈਲੋ ਕਰਦੇ ਤੇ ਇਹ ਸੰਭਾਲਦੀ ਹੈ, ਇਹਦੀ ਸ਼ਕਲ ਨਹੀਂ ਦਿਖਾ ਸਕਦੀ ਮੈਂ। ਕੋਈ ਵੀ ਜੇ ਕਿਸੇ ਨੇ ਮਤਲਬ ਹੁੰਦਾ ਨਾ ਕਿ ਕੰਮ ਦੀ ਲੋੜ ਹੋਵੇ, ਮਤਲਬ ਸੂਟ ਸਟਿਚ ਕਰਵਾਉਣਾ ਹੈ ਨਾ, ਤਾਂ ਤੇ ਮੇਰੀ ਗੱਲ ਕਰਾਂ, ਮੈਂ ਵੀ ਆਪਦੀ ਸਹੇਲੀ ਦੇ ਕੱਪੜੇ ਸਵਾਇਆ ਕਰੂੰ। ਸਤਿ ਸ਼੍ਰੀ ਅਕਾਲ। ਸੌਰੀ ਯਾਰ, ਮੈਨੂੰ ਨਾ ਵਿੱਚ ਕਾਲਸ ਆ ਗਈ ਸੀਗੀ। ਬੇਬੀ ਡੋਲ, ਤੁਹਾਡੀ ਸ਼ਾਪ ਕਿੱਥੇ ਆ? ਮੈਂ ਆਪਣੀ ਜੋ ਮੇਰਾ ਬੁਟੀਕ ਦਾ ਪੇਜ ਆ, ਉੱਥੇ ਮੈਂ ਸਾਰਾ ਬਾਇਓ ਚ ਮੈਂਸ਼ਨ ਕੀਤਾ ਹੋਇਆ, ਤੁਸੀਂ ਐਨੀ ਟਾਈਮ ਵਿਜ਼ਿਟ ਕਰ ਸਕਦੇ ਹੋ। ਮਾਰਨਿੰਗ ਦੇ 8 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਅਸੀਂ ਉਹਦੇ ਤੇ ਹੁੰਦੇ ਆ ਬੁਟੀਕ ਤੇ। ਮੈਂ ਤੁਹਾਨੂੰ ਕਾਲ ਕੀਤੀ ਸੀ, ਕਿਸੇ ਨੇ ਰਿਪਲਾਈ ਨਹੀਂ ਕੀਤਾ। ਮੈਂ ਐਕਚੁਅਲੀ ਉਹਦੇ ਤੇ ਨਾ ਇੱਕ ਤਾਂ ਮੁੰਡੇ ਬੜੇ ਕਾਲ ਕਰਦੇ ਆ ਹਨਾ, ਟਿਕਣ ਨਹੀਂ ਦਿੰਦੇ ਹੈਗੇ ਹਨਾ, ਕਈ ਬਦਤਮੀਜ਼ੀ ਕਰਦੇ ਆ ਫਿਰ ਕਾਲ ਤੇ ਹਨਾ ਕਿ ਤੁਸੀਂ ਇੱਦਾਂ ਇਹ ਵੋ। ਕੁੜੀਆਂ ਲਈ ਨੰਬਰ ਰੱਖਿਆ, ਕੰਮ ਦੇ ਲਈ ਨੰਬਰ ਰੱਖਿਆ, ਪਰ ਕੁਝ ਇੱਦਾਂ ਦੇ ਆ ਹੁੰਦੇ ਨਹੀਂ ਕਤੀੜ ਖਾਨਾ ਗੰਦੇ ਲੋਕ, ਉਹ ਕਾਲ ਕਰਕੇ ਕੁਝ ਹੋਰ ਬੋਲਣਗੇ, ਪਾਇਲ ਬੋਲਦੀ ਆ, ਇਹ ਬੋਲਦੀ ਆ। ਮਤਲਬ ਜਦੋਂ ਇਹਨੂੰ ਕਾਲ ਕੀ ਕਹਿੰਦੇ ਹੁੰਦੇ ਆ, ਪਾਇਲ ਨਾਲ ਗੱਲ ਕਰਾ ਦਿਓ। ਬਈ ਤੁਸੀਂ ਪਾਇਲ ਨਾਲ ਗੱਲ ਕਰਨੀ ਕਿ ਆਪਣੇ ਕੰਮ ਲਈ? ਤੁਸੀਂ ਕੰਮ ਲਈ ਨੰਬਰ ਪਾਇਆ ਤੇ ਕੰਮ ਕਾਲ ਕਰਿਆ ਕਰੋ ਨਾ ਕੰਮ ਦੀ। ਕੁਛ ਇਦਾਂ ਦੇ ਹੁੰਦੇ ਆ। ਹੁਣ ਮੈਂ ਚੱਕ ਕੇ ਇੰਸਟਾ ਤੇ ਪਾ ਦੇ ਕਰਨਾ, ਜੇ ਫਾਲਤੂ ਕਾਲ ਆਈ ਆਪੇ ਨਿਪਟਿਆ ਕਰੋ।
ਤੁਹਾਨੂੰ ਮੁੰਡੇ ਤੰਗ ਕਰਦੇ, ਸਾਨੂੰ ਕੋਈ ਕੁੜੀ ਤੰਗ ਨਹੀਂ ਕਰਦੀ। ਮੈਂ ਨੰਬਰ ਜਿਹੜਾ ਫਾਲਤੂ ਫੋਨ ਕਰੂੰਗਾ, ਮੈਂ ਨੰਬਰ ਪਾ ਦੇ ਕਰਨਾ, ਆਪੇ ਤੁਸੀਂ ਉਹਨਾਂ ਦੀ ਝਾੜ ਆਪੇ ਲਾਏ ਕਰਨੀ, ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ ਹੈਗਾ। ਤੁਸੀਂ ਮਤਲਬ ਹੁੰਦੇ ਨਾ ਕਈ ਇਦਾਂ ਫ੍ਰੀ ਚ ਕਾਲ ਕਰਨਾ, ਗੱਲ ਕਰਨੀ, ਇਹ ਕਰਨਾ, ਉਹ ਕਰਨਾ। ਲਵ you ਦੀਦੀ, ਲਵ you to ਜੀ, ਲਵ you to ਸਾਰੇ। ਬਿਲਕੁਲ ਬਿਲਕੁਲ ਬਿਲਕੁਲ, ਤਾਂ ਸਹੀ ਕਹਿ ਰਹੇ ਹੋ। ਕੋਈ ਨਹੀਂ, ਅਸੀਂ ਇੰਟਰੋਗੇਸ਼ਨ ਕਰ ਲਿਆ ਕਰਾਂਗੇ। ਕੋਕਾ ਕੋਈ ਨਹੀਂ, ਮੈਂ ਨੰਬਰ ਜੇ ਕਿਸੇ ਮੁੰਡੇ ਨੇ ਹੁਣ ਕਾਲ ਕੀਤੀ ਨਾ, ਮੈਂ ਇੱਕ ਨੰਬਰ ਪਾਨੀ ਨੀਚੇ ਪਿੰਨ ਕਰਦੀ ਹਾਂ, ਵੇਟ ਕਰੋ। ਇਹਨੇ ਮੈਨੂੰ ਬੜੀਆਂ ਕਾਲਾਂ ਕਰ ਕਰਕੇ ਤੰਗ ਕਰ ਰਿਹਾ, ਵੇਟ ਕਰੋ। ਆ ਨੰਬਰ ਤੇ ਨਾ ਬੜੇ ਬੋਲਦੇ ਪਏ ਆ। ਆਹ ਨੰਬਰ ਦੇਖੋ, ਮੈਂ ਨੀਚੇ ਪਿੰਨ ਕੀਤਾ, ਕਰੋ ਇਹਦੀ ਲਾਪਾ ਕਰੋ ਥੋੜੀ ਜਿਹੀ। ਆ ਨੰਬਰ ਮੈਂ ਨੀਚੇ ਪਾਤਾ, ਹੁਣ ਤੁਸੀਂ ਇਹਦੀ ਰੇਟ ਬਣਾਓ। ਹੁਣ ਜਿਹੜਾ ਨੰਬਰ ਆਇਆ ਕਰੂੰਗਾ ਮੈਂ ਤੁਹਾਨੂੰ ਦੇ ਦੇ ਕਰਨਾ, ਤੁਸੀਂ ਆਪੇ ਸੈੱਟ ਕਰ ਦਿਆ ਕਰੋ। ਐਵੇਂ ਹੀ ਕੰਮ ਨਹੀਂ, ਕੋਈ ਕਾਰ ਨਹੀਂ ਹੈਗਾ। ਕੌਣ ਹੈ ਜੀ, ਕਿਹਦੇ ਨਾਲ ਗੱਲ ਮੈਂ? ਹੱਦ ਹੁੰਦੀ ਹੈ ਯਾਰ, ਬੰਦਾ ਮਤਲਬ ਇੰਨੇ ਉਹ ਮੈਂ ਵੀ ਕਰਾਂ। ਕਰੋ ਕਰੋ, ਇਹਨੂੰ ਕਾਲ ਕਰੋ, ਪੁੱਛੋ ਕੀ ਚਾਹੀਦਾ ਇਹਨੂੰ। ਅਸੀਂ ਵਿਹਲੇ ਬੈਠੇ ਇਹਦੇ ਲਈ ਐਵੇਂ ਹੀ। ਨਹੀਂ, ਖੁਸ਼ ਸਿੱਧੂ ਇਦਾਂ ਦਾ ਨਹੀਂ ਹੈਗਾ, ਉਹਨੂੰ ਅਕਲ ਨਹੀਂ ਹੈਗੀ ਬੋਲਣ ਦੀ। ਕਈ ਕੁਛ ਇੰਨੇ ਗਲਤ ਗੰਦਾ ਬੋਲਦੇ, that's why ਹੁੰਦੇ ਨਹੀਂ ਹੈਗੇ ਬੋਲਣ, ਅਕਲ ਉਕਲ ਨਹੀਂ ਹੈਗੀ ਇੱਥੇ। ਐਡ ਇੱਕ ਮਿੰਟ, ਵਿਸ਼ਾਲ ਕਰ ਰਹੀ ਹੈ। ਆਰਟੀਕਲ ਭੇਜ ਦਿਆ ਕਰੋ, ਮਤਲਬ ਸੂਟ ਦਾ ਡਿਜ਼ਾਈਨ ਭੇਜ ਦਿਆ ਕਰੋ, ਅਸੀਂ ਰੈਡੀ ਕਰ ਦਾਂਗੇ। ਸਿੰਮੂ, ਹਾਈ ਸਿੰਮੂ, ਕਿੱਦਾਂ ਵਿਸ਼ਾਲ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਮੈਂ ਬਹੁਤ ਵਧੀਆ, ਬਹੁਤ ਵਧੀਆ। ਹੋਰ ਕਿੱਦਾਂ, ਕਿੱਥੇ ਆ?
ਬਸ ਘਰੇ।
ਅੱਛਾ, ਸਰਦੀ ਹੋ ਗਈ ਹੈ ਹੁਣ, ਘਰ ਬਾਹਰ ਘੁੰਮ ਕੰਮ।
ਬਈ ਹੁਣੀ ਆਇਆ ਘਰ, ਅੱਜ ਪਹਿਲੀ ਵਾਰ ਮੈਂ ਜਲਦੀ ਆਇਆ, ਨਾਲੇ ਘਰੇ 10 ਵਜੇ ਆਉਂਗਾ।
ਆਹਾਂ, ਸਹੀ ਹੈ। ਹੋਰ ਘਰ ਠੀਕ ਹੈ ਸਾਰੇ?
ਉਹ ਵੀ ਹਾਂ, ਸਭ ਵਧੀਆ। ਉਹ ਵੀ ਅੱਜ ਧੁੰਦ ਪੈ ਗਈ ਤਾਂ ਆ ਗਿਆ ਸੁਨੇਹਾ ਜੀ।
ਯਾਰ ਇੱਥੇ ਤਾਂ ਪਈ ਨਹੀਂ ਹੈਗੀ ਧੁੰਦ ਸਾਡੇ।
ਸਾਡੇ ਪਈ ਜਾਂਦੇ ਆ ਬਠਿੰਡੇ।
ਤੁਹਾਡੇ ਬਠਿੰਡੇ ਪੈ ਰਹੀ, ਸਾਡੇ ਨਹੀਂ ਪੈ ਰਹੀ ਨਾ। ਸਾਡੀ ਜ਼ਿੰਦਗੀ ਚ ਕੋਈ ਸਾਡੀ ਜ਼ਿੰਦਗੀ ਕਿਵੇਂ?
ਤੁਹਾਡੀ ਜਲੰਧਰ ਪਾਪ ਤੁਹਾਡੀ ਜਲੰਧਰ ਪਾਪੀ ਬਹੁਤ ਹੈ। ਤੁਹਾਡੀ ਜਲੰਧਰ ਚ ਪਾਪੀ ਬਹੁਤ ਹੈ, ਤਾਂ ਨਹੀਂ ਪਈ।
ਇਹ ਤੇ ਗੱਲ ਸਹੀ ਕਹੀ ਹੈ ਤੂੰ ਬਿਲਕੁਲ। ਹੋਰ ਸੁਣਾ।
ਤਾਂ ਹੀ ਤਾਂ। ਬਸ ਵਧੀਆ। ਮੇਰੀ ਮਾਂ।
ਅਸੀਂ ਸਤਿ ਸ਼੍ਰੀ ਅਕਾਲ ਮਾਤਾ ਜੀ।
ਮੇਰੀ ਮਾਂ।
ਸਤਿ ਸ਼੍ਰੀ ਅਕਾਲ ਬੇਟਾ।
ਠੀਕ ਹੋ?
ਹਾਂਜੀ, ਠੀਕ ਹੈ।
ਚੜ੍ਹਦੀ ਕਲਾ 'ਚ?
ਓਕੇ, ਹੋਰ ਠੀਕ ਠਾਕ ਘਰ ਪਰਿਵਾਰ ਸਭ?
ਹਾਂਜੀ, ਸਭ ਵਧੀਆ।
ਆਪਣੇ ਠੀਕ ਹੈ ਸਾਰੇ?
ਸਭ ਵਧੀਆ ਮਾਤਾ ਜੀ, ਚੜ੍ਹਦੀ ਕਲਾ ਚ, ਵਾਹਿਗੁਰੂ ਜੀ ਨੇ ਚੜ੍ਹਦੀ ਕਲਾ ਚ ਰੱਖਿਆ।
ਚਲੋ, ਉਹ ਕਦੋਂ ਹੋ ਗਿਆ ਬਠਿੰਡੇ?
ਬਠਿੰਡੇ ਆਣਾ ਮੈਂ ਹੁਣ ਥੋੜੇ ਦਿਨਾਂ ਤੱਕ, ਇੱਕ ਤਾਂ ਵਿਆਹ ਆ ਰਿਹਾ ਬਠਿੰਡੇ ਚ। ਬਠਿੰਡੇ ਕਹਿੰਦੇ ਬਠਿੰਡੇ ਦੇ ਬੰਦੇ ਵਧੀਆ ਬੜੇ ਹੁੰਦੇ ਕਹਿੰਦੇ।
ਬਠਿੰਡੇ ਵਾਲੇ ਸਾਡੇ ਵਰਗੇ।
ਹਾਂ, ਕਹਿੰਦੇ ਬਠਿੰਡੇ ਚ ਮੁੰਡੇ ਵੀ ਬੜੇ ਬੜੀਏ ਹੁੰਦੇ ਆ।
ਸੰਗ ਆ ਗਏ।
ਦੇਖੋ, ਮੈਂ ਸੂਟ ਰੈਡੀ ਕਰਵਾਇਆ ਸੀ।
ਵਿਖਾਈ।
ਇੱਕ ਮਿੰਟ, ਫਿਲਟਰ ਉਤਾਰ ਦੋ ਮੈਨੂੰ। ਦੇਖੋ, ਆ ਰੈਡੀ ਕੀਤਾ ਆਪਾਂ ਨੇ ਨਵਾਂ ਸ਼ਰਾਰਾ ਸੂਟ।
ਸ਼ਰਾਰਾ।
ਤੇ ਹਨਾ ਨਜ਼ਰ ਅਮਲੀ, ਕਿੱਦਾਂ, ਕੀ ਹਾਲ ਹੈ ਤੇਰੇ ਪਤੰਦਰਾ? ਬੜੇ ਦਿਨਾਂ ਬਾਅਦ ਦਿਖਣ ਵਾ। ਖੀਰੇ ਕਾ ਖੀਰੇ ਖੂਰੇ ਨਾ ਭੇਜ ਇੱਥੇ, ਬੈਂਗਣ ਬੂੰਗਣ ਜੇ ਅਸੀਂ ਨਹੀਂ ਖਾਂਦੇ ਹੈਗੇ। ਮੈਂ ਤੁਹਾਡਾ ਬਹੁਤ ਵੱਡਾ ਫੈਨ ਆ, ਫੈਨ ਆ। ਹੁਣ ਹਾਏ ਰੱਬਾ। ਨਹੀਂ, ਮੈਂ ਤੁਹਾਨੂੰ ਕੋਈ ਗੱਲ ਨਹੀਂ ਜੀ। ਚੱਲ ਵੇ ਇੱਧਰ ਫਟੇ ਮੂੰਹ। ਕਿੱਦਾਂ ਜੀ? ਮੈਂ ਬਹੁਤ ਵਧੀਆ, ਚੜ੍ਹਦੀ ਕਲਾ ਚ। ਡੀਜੇ ਨੂੰ ਨਹੀਂ ਮਿਲਦੇ ਤੁਸੀਂ? ਡੀਜੇ ਮਿਲੀ ਨਹੀਂ ਹੈਗੀ, ਕਾਫੀ ਟਾਈਮ ਹੋ ਗਿਆ ਯਾਰ। Where you from? I from Uganda, bro. ਮੈਨੂੰ ਕੁੜੀਆਂ ਤਾਂ ਬੜੀਆਂ। ਲੋ, ਸ਼ੈਤਾਨ ਦਾ ਨਾਮ ਲਿਆ, ਸ਼ੈਤਾਨ ਹਾਜ਼ਰ। ਇੱਧਰ ਚੈੱਕ ਕਰੋ। ਓਏ, ਲਾਈਵ ਹੈ ਇੰਸਟਾਗ੍ਰਾਮ ਤੇ, ਆ ਜਾ। ਸਟੋਰੀ ਪਾ ਵੀ ਦਿੱਤੀ ਤੂੰ ਤੇ ਫੇਮਸ ਕਰਨਾ, ਤੈਨੂੰ ਚਪੇੜ ਮਾਰੂ, ਚੰਡ ਮਾਰੂ ਇੱਕ।
ਆਲਰੇਡੀ ਫੇਮਸ ਆ ਬੇਬੀ।
ਓ ਦੇਖਿਓ, ਸ਼ਕਲ ਦੇਖਿਓ ਇਹਦੀ, ਜਿਕਣਾ ਕਿਸੇ ਨੇ ਕੁੱਕੜੀ ਲਾਈ ਹੁੰਦੀ ਮੂੰਹ ਤੇ।
ਪਤਾ ਠੰਡ ਕਿੰਨੀ, ਨੱਕ ਤੇ ਕਿੰਨਾ ਲਾਲ ਹੋ ਗਿਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਾਇਲ ਦੀ ਫੇਮ।
ਪਾਇਲ ਦੀ ਫੇਮ ਫੈਮਿਲੀ।
ਫੈਮਿਲੀ।
ਆਓ, ਮੇਰੀ ਫੈਮਿਲੀ ਹੈ, ਫੈਨ ਫੋਨ ਨਹੀਂ ਮੰਨਦੇ ਆਪਾਂ।
ਬਾਜ ਦੇਖ ਬਾਜ।
ਰਾਜਪੁਰ ਕਦੋਂ ਆਣਾ? ਮਨੀ ਦੀ ਕਾਲ ਆ ਰਹੀ ਹੈ ਮੈਨੂੰ ਨਾ, ਵਿੱਚ ਨਾ ਕਾਲ ਆ ਰਹੀ ਹੈ, ਮੈਨੂੰ ਲੱਗਦਾ ਮੈਨੂੰ ਲਾਈਵ ਬੰਦ ਕਰਨਾ ਪੈਣਾ। ਸੋ ਬੰਦ ਕਰ ਯਾਰ, 2 ਮਿੰਟ ਲਾਈਵ ਹੋਣ ਦੀ ਗੱਲਾਂ ਕਰਨ ਦੇ ਮੈਨੂੰ ਮੇਰੀ ਫੈਮਿਲੀ ਨਾਲ ਹਟਦੀ ਨਹੀਂ ਪਈ ਹੈਗੀ। ਅੱਜ ਮੈਂ ਕਿੰਨੇ ਦਿਨਾਂ ਬਾਅਦ ਆਪਣੇ ਯਾਰਾਂ ਦੋਸਤਾਂ ਨਾਲ ਲਾਈਵ ਆਈ ਹਾਂ ਤੇ ਵਿੱਚ ਆ ਕੇ ਗਾਹ ਪਾਉਣ ਲੱਗ ਜਾਂਦੀ, ਬਦਤਮੀਜ਼ ਨੌਨਸੈਂਸ ਔਰਤ।
ਕੁੱਤੀਏ।
ਚਾਹ ਪਾਣੀ ਪੀ।
ਤੂੰ ਆਪ ਮੈਨੂੰ ਬੁਲਾਇਆ, ਮੇਰਾ ਦਿਲ ਨਹੀਂ ਲੱਗਣ ਦਿਆ।
ਚਾਹ ਪੀਣੀ?
ਮੈਂ ਭੱਜੀ ਭੱਜੀ, ਮੇਰੀ ਭੈਣ ਨੇ ਬੁਲਾਇਆ।
ਚਾਹ ਪੀਣੀ? ਚਾਹ ਪੀਣੀ?
ਪੀਣੀ ਆ।
ਪਾਣੀ ਪੀਣਾ?
ਆਪੇ ਐ ਨਾ ਕਿ ਆਪੇ ਬਣਾਓ, ਮੇਰੀ ਬੇਇੱਜ਼ਤੀ ਨਾ ਕਰਦੀ।
ਉਹ ਬਾਥਰੂਮ ਕਿਆ ਗਿਆ, ਮੇਰਾ ਲਾਈਵ ਚੱਲਣ ਦੇ ਇੱਧਰ।
ਉਧਰ ਵੇਖੀ ਫੋਨ ਮਾੜਾ ਜਿਹਾ।
ਐਡ ਨਹੀਂ ਕਰਨਾ ਫਿਰ ਤੂੰ। ਨਹੀਂ ਯਾਰ, ਮੈਂ ਐਡ ਨਹੀਂ ਕਰ ਸਕਦੀ। ਤੁਸੀਂ ਮੇਰੀਆਂ ਕਿਹੜੀ?
ਤੇਰੀ ਕਲਿੱਪ ਚ
ਕਿਹੜੀ ਦੱਸ ਦੱਸ ਕਿਹੜੀ ਕਲਿੱਪ?
ਜੇ ਪਤਾ ਨਹੀਂ ਤੂੰ ਕਿਹਦੇ ਨਾਲ ਲਾਈਵ ਵਿੱਚ ਆਈ ਹੋਈ, ਜਿੱਥੇ ਤੂੰ ਕਿਹਾ ਕਿ ਆਪਾਂ ਪੁਰਾਣੀਆਂ ਗੱਲਾਂ ਨਹੀਂ ਕਰਨੀ, ਸੂਟ ਚੱਕਣ ਵਾਲੀ।
ਸੂਟ ਚੱਕਣ ਵਾਲੇ ਯਾਰ ਚੋਰ ਬਥੇਰੇ ਘੁੰਮਦੇ ਆ। ਹਾਈ ਸਨਵਾਰ। ਹਾਂਜੀ ਮਿੱਤਰਾ, ਕੀ ਹਾਲ ਹੈ?
ਇਹ ਇੰਨੀ ਸੋਹਣੀ ਬਣ ਕੇ ਆਈ ਸੀ ਮੈਂ, ਮੇਰੀ ਰੱਦੀ ਹੋ ਗਈ। ਸਤਿ ਸ਼੍ਰੀ ਅਕਾਲ ਆਂਟੀ ਜੀ, ਕਿਵੇਂ ਚੱਲੀ ਜਾਂਦਾ ਕੰਮ? ਹੈਲੋ, ਖਿੱਚ ਕੇ ਰੱਖੋ, ਖਿੱਚ ਕੇ ਰੱਖਣਾ ਨਹੀਂ ਆਪਣੇ ਪਾਇਆ ਬਿਜ਼ਨਸ ਬਿਜ਼ਨਸ ਤੂੰ।
ਕੰਮ ਵਧੀਆ ਚੱਲ ਰਿਹਾ। ਓਏ ਮੈਂ ਡਰਦੀ ਡਰਦੀ ਆ ਕਿਸੇ ਤੋਂ? ਨਹੀਂ, ਮੈਂ ਕਿਸੇ ਤੋਂ ਡਰਦੀ ਆ?
ਹਾਂ, ਮੇਰੇ ਤੋਂ
ਚੱਲ ਕਿਤੋਂ ਡਰਦੀ ਆ?
ਰੱਬ ਤੋਂ ਡਰ ਕੇ ਰਹੀਦਾ ਬਸ।
ਮੈਂ ਛੋਟੇ ਗੈਂਗਸਟਰਾਂ ਤੋਂ ਨਹੀਂ ਡਰਦੀ।
ਬੰਦਾ ਰੱਬ ਤੋਂ ਡਰਦਾ ਵਾ।
ਮੈਂ ਬਾਬਾ ਦੀਪ ਸਿੰਘ ਜੀ ਤੋਂ ਡਰਦੀ ਆ ਤੇ ਆਪਣੇ ਘਰਦਿਆਂ ਤੋਂ।
ਹਾਂ, ਬਸ ਉਹ ਤੋਂ ਡਰ ਕੇ ਰਹਿੰਦੇ ਆ ਹੀ, ਬਾਕੀ ਕਿਸੇ ਤੋਂ ਡਰਦੇ ਡਰਦੇ ਨਹੀਂ।
ਕਿਤੇ ਤੋਂ ਨਹੀਂ ਡਰਦੇ। ਕਰ ਲੋ ਜਿਹਨੇ ਜੋ ਕਰਨਾ ਹੈ, ਆ ਜਾਓ ਆ ਜਾਓ, ਜਿਹਨੇ ਜੋ ਕਰਨਾ ਹੈ ਕਰ ਲੋ।
ਹਾਂ, ਡਰ ਤਾਂ ਆਈ ਆਪਦੇ ਸਗੇ ਮਾਂ ਪਿਓ ਤੋਂ ਨਹੀਂ।
ਨਹੀਂ, ਮਾਪਿਆਂ ਤੋਂ ਡਰਦੀ ਆ ਮੈਂ।
ਜੇ ਗਲਤ ਹੋਈਏ ਫੇਰ ਠੀਕ ਆ।
ਫਿਰ ਜੇ ਜਿੱਥੇ ਗਲਤੀ ਨਹੀਂ ਉੱਥੇ ਫਿਰ ਘਰਦਿਆਂ ਦੀ ਵੀ ਨਹੀਂ ਮੰਨੀ ਦੀ ਕਿ ਨਹੀਂ ਬਾਪੂ ਅਸੀਂ ਇੱਥੇ ਸਹੀ ਆ, ਤੇ ਮੈਂ ਉਹ ਤੋਂ ਡਰਨਾ ਵਾ?
ਹਾਂ, ਅੱਛਾ, ਕਿਤੇ ਨਾਮ ਲਿੱਤਾ ਮੈਂ ਦੁਰ ਫਿੱਟੇ ਮੂੰਹ ਭੋਰਤੀ ਇਹਨਾਂ ਨੇ।
ਛੱਡ ਵੇ। ਆਹੋ ਗਾਇਸ, ਅੱਤ ਕੀਤੀ
ਅੱਜ ਗਾਹ ਪਊਗਾ ਗਾਹ। ਗਾਇਸ, ਨਵੀਆਂ ਰੀਲਾਂ ਆਉਣੀਆਂ।
ਜੱਟ ਪੂਰਾ ਕਹਿ। ਮੈਂ ਇੱਕ ਗਾਣਾ ਸੁਣਾਵਾਂ?
ਆਹ ਹੁੱਡੀ ਕਿਵੇਂ ਲੱਗੀ ਵੈਸੇ? ਨਾਈਟ ਸੂਟ ਵਾਲੀ ਸੀ।
ਸੋਹਣੀ ਸੀਗੀ। ਤੇ ਔਰ ਰਹੀ ਗੱਲ, ਜਿਹਨੇ ਜੋ ਮੇਰੇ ਖਿਲਾਫ ਪਾਣਾ ਰੱਜ ਕੇ ਪਾ ਸਕਦਾ, ਕਿਉਂਕਿ ਮੈਂ ਧਿਆਨ ਹੀ ਨਹੀਂ ਦਿੰਦੀ।
ਯਾਰ, ਮੈਨੂੰ ਸਮਝ ਨਹੀਂ ਲੱਗਦਾ ਦੁਨੀਆ ਸੜਦੀ ਕਾਹ ਤੋਂ ਆ।
ਇੱਕ ਮਿੰਟ, ਮੈਂ ਧਿਆਨ ਹੀ ਨਹੀਂ ਦਿੰਦੀ ਕਿਸੇ ਤੇ।
ਇਹ ਵੀ ਬੜੇ ਮਜ਼ੇ ਲੈਂਦੇ ਆ, ਇੱਧਰ ਆਣ ਕੇ ਤੈਨੂੰ ਪੁੱਛਣਗੇ, ਉੱਧਰ ਆਣ ਕੇ ਉੱਧਰ ਪੁੱਛਣਗੇ।
ਆਹੋ ਮਜ਼ੇ।
ਹਾਂ, ਸੱਚੀ ਉਹੀ ਗੱਲ ਆ। ਮੈਂ
ਮੈਨੂੰ ਆਦਤ ਨਹੀਂ ਹੈਗੀ ਪੂਛ ਪੂਛ ਕਰਨ ਦੀ।
ਜਿਹਨੂੰ ਜਿਹਨੂੰ ਬੁਰਾ ਲੱਗਿਆ, ਪਹਿਲੇ ਹੀ ਬੁਰਾ ਲੱਗਿਆ, ਪਰ ਮੈਂ ਬੋਲਦੀ ਆ ਸਿੱਧੀ ਗੱਲ ਦੀਆਂ ਗੱਲਾਂ ਉੱਧਰ।
ਭਰਾਵਾ, ਇਹਨਾਂ ਦੇ ਕੋਲ ਆਪਣੇ ਕੋਲ ਤਾਂ ਕੁਝ ਹੈ ਨਹੀਂ, ਤਾਂ ਕਰਕੇ ਦੂਜੇ ਨੂੰ ਇਹ ਉਹ ਕਰ ਦਿੰਦੇ। ਔਰ ਮੈਂ ਪੂਛ ਪੂਛ ਕਰਨ ਵਾਲੇ ਬੰਦੇ ਮੈਨੂੰ ਵੈਸੇ ਹੀ ਪਸੰਦ ਨਹੀਂ।
ਯਾਰ ਚਾਹੇ ਚਾਹ ਅਦਰਕ ਉਦਰਕ ਪਾ ਕੇ, ਹਾਂ, ਸਵਾਦ ਜੀ ਗਲਾ ਖਰਾਬ ਨਾ ਹੋਵੇ। ਉਹ ਤਾਂ ਤੂੰ ਐਡੀ ਹੌਲੀ ਕਾਹਤੋਂ ਬੋਲੀ ਹੁੰਦੀ ਆ?
ਚਾਹ ਬਣਾ ਚੱਕਵੀਂ ਜੀ।
ਤੇ ਫੇਰ ਕੀ ਹੈ?
ਤੇ ਫੇਰ ਕੀ, ਉੱਚੀ ਬੋਲਣਾ ਕੋਈ ਚੱਕਰ ਨਹੀਂ।
ਹਾਂ, ਦੱਸ, ਅਦਰਕ ਹੈ
ਅਦਰਕ ਪਾ ਲਾ, ਅਦਰਕ ਪਿਆ ਹੋਣਾ।
ਫਰਿੱਜ 'ਚ ਪਿਆ
ਤੁਹਾਡੀ ਅੱਖਾਂ 'ਚ ਘੁੰਮਦਾ ਪਿਆ, ਕੀ ਘੁੰਮਦਾ ਪਿਆ?
ਡੋਲਾ।
ਡੋਲਾ ਪਾ ਦਾਂਗੇ ਅਸੀਂ ਰੋਲਾ।
ਅਰੇ ਨਾ ਸਕਾਫ ਲਿਖਾ।
ਹਾਂ ਚਲੋ, ਬਸ ਸਨਮਾਨ ਹੋ ਗਿਆ। ਹਾਂ, ਫਿਲਟਰ।
ਮਠਾਈ ਨਹੀਂ ਪਈ ਕੋਈ? ਮਠਾਈ ਦਾ ਡੱਬਾ ਨਹੀਂ ਆਇਆ ਤੈਨੂੰ ਕੋਈ?
ਕੀ ਕਹਿ ਰਹੀ ਹੋ?
ਮਠਾਈ ਦਾ ਡੱਬਾ ਨਹੀਂ ਆਇਆ?
ਮਠਿਆਈ ਪਈ ਆ ਫ੍ਰਿਜ 'ਚ, ਖਾ ਲਾ।
ਲੈ ਮੈਂ ਟਾਈਮ ਪਾਸ ਕਰਾਵਾਂ, ਮੈਸੇਜ ਪੜਾ। ਦੀਦੀ ਤੁਸੀਂ ਬਹੁਤ ਸੋਹਣੇ ਹੋ। ਕਾਇਆ thank you ਕਰ ਇਟਸ ਸੰਜਨਾ।
ਦਿਲੋਂ ਧੰਨਵਾਦ।
ਦਾ ਜੋ ਵੀ ਹੈ।
ਸਾਜਣ ਹੈ। ਤੁਸੀਂ ਨੇਹਾ ਨਾਲ ਨਹੀਂ?
ਤੂੰ ਹਰਮਨ ਕੀ ਇਹਨੇ ਕੀ ਕਰਤਾ ਯਾਰ?
ਹਰਮਨ। ਹਰਮਨ ਦੋਸਤ ਆ ਤੇਰਾ?
ਨਹੀਂ, ਮੇਰਾ ਦੋਸਤ ਨਹੀਂ।
ਅੱਛਾ, ਨਾਲ ਵਾਲੀ ਦੀ ਆਈਡੀ ਮੈਂਸ਼ਨ ਕਰ ਦੋ। ਅਸੀਂ ਇਕੱਲੇ ਸਨੈਪਚੈਟ ਵਾਲੇ ਬਾਊ, ਤੁਹਾਡੀ ਆਈਡੀ ਮੈਂਸ਼ਨ ਕਰਨ ਦੀ ਲੋੜ ਨਹੀਂ, ਯੂੰ ਹੀ ਬੜੇ ਵਾਇਰਲ ਜੇ।
ਇਹਨੂੰ ਲੋੜ ਨਹੀਂ ਹੈਗੀ।
ਹਾਂ, ਇੰਸਟਾ ਤੇ ਸਨੈਪਚੈਟ ਤੇ ਬੜੀ ਆਪਾਂ ਪੀਕ ਤੇ ਚੱਲਣ ਦੇ ਆ। ਕਰਨਾ ਹੈ ਪਰ ਮੈਂ ਇੰਸਟਾ ਸਟਾਰਟ। ਮੈਨੂੰ ਸਾਰੇ ਕਹਿੰਦੇ ਇੰਸਟਾ ਕਰ ਸਟਾਰਟ।
ਕਰ ਲੈਂਦੇ ਆ। ਮੇਰਾ ਤਾਂ ਸੱਚੀ ਧਿਆਨ ਹੀ ਨਹੀਂ ਜਾਂਦਾ ਇੰਸਟਾਗ੍ਰਾਮ ਤੇ।
ਤੂੰ ਕੰਮ ਵੱਲ ਹੋ ਜਾ ਹੁਣ, ਵਰਕਿੰਗ ਵੂਮਨ ਬਣ ਗਈ ਹੈ ਤੂੰ, ਤੈਨੂੰ ਪਤਾ ਬਿਜ਼ਨਸ ਵੂਮਨ।
ਉਧਰ ਹੀ ਧਿਆਨ ਆ ਮੇਰਾ, ਇੱਧਰ ਕਿਉਂ ਜਾਣਾ?
ਸੋਹਣੀਆਂ ਲਾਈ ਆ। ਆ ਕੀ ਹੈ? ਇੱਧਰ ਕਰੀ।
ਆਈਲੈਸ਼ਸ।
ਹੈਲੋ, ਦੁਬਈ ਤੋਂ ਬਹੁਤ ਪਿਆਰ, ਧੰਨਵਾਦ ਜੀ, ਧੰਨਵਾਦ।
ਦਿਲੋਂ ਧੰਨਵਾਦ।
ਕਿਊਟ ਜੱਟੀ, ਕਿਊਟ ਜੱਟੀ,
ਕਿਊਟ ਜੱਟੀ, ਲਵ you. ਨਾਮ ਲੈ ਦੋ ਪਲੀਜ਼। ਢਿੱਲੋਂ, ਢਿੱਲੋਂ ਕੌਰ।
ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਹੋ, ਕਾਲ ਮੀ ਪਲੀਜ਼। ਇਹ ਨਹੀਂ ਹੋ ਸਕਦਾ, ਪੰਪ ਜਿੰਨੇ ਮਰਜ਼ੀ ਤੋਂ ਕਾਲ ਕੋਲ ਨਹੀਂ ਹੁੰਦੀ।
ਐਦਾਂ ਨਹੀਂ ਕਰਨਾ। ਪੰਪ ਨਹੀਂ ਦੇਣੇ ਯਾਰ।
ਫਿਲਟਰ ਲਾਇਆ ਤੂੰ? ਅੱਛਾ, ਵਿਦਆਊਟ ਫਿਲਟਰ ਚੱਲਣ ਦਿਆ।
ਵਿਦਆਊਟ ਫਿਲਟਰ ਲੈ ਕੇ ਬੈਠੀ ਆ, ਜਿਵੇਂ ਆਈਲੈਸ਼ਸ ਹੀ ਦਿਖਣ ਅੱਜ ਤੇ।
Lips.
How is going your day?
Hello ਜਾਨ ਜਨਾਬ।
ਜ਼ਿਆਦਾ ਅੰਗਰੇਜ਼ੀ ਨਹੀਂ ਬੋਲਦੇ ਆਪਾਂ।
ਫਿਰ ਬ్రో 6.5 ਬੈਂਡ।
ਓ 7.7। ਕਿੱਦਾਂ ਕੁੜੀਏ? ਵਧੀਆ। ਸਨੈਪਚੈਟ ਹੀ ਦੱਸ ਦੋ, ਦੱਸ ਦੇ।
ਨੀਹੂ 4414, ਨੀਹੂ 4414।
ਅੱਗੇ ਤੁਸੀਂ ਆਪ
ਮਨਜੀਤ ਨਾਲ ਫਿਰਦੀ ਸੀ ਪਹਿਲਾਂ, ਹੁਣ ਇੱਧਰ ਆ ਗਈ ਆ।
ਓਏ, ਨਾਮ ਨਾ ਲੈ ਯਾਰ ਉਹਦਾ। ਕੀ ਆ ਫੁੱਦੂ ਲੋਕਾਂ ਦਾ ਨਾਮ ਨਾ ਲਓ ਯਾਰ, ਤੂੰ ਵੀ ਨਾ ਲੈ।
ਬ్రో ਯਾਰ ਨਹੀਂ, 2 ਮਿੰਟ ਮੇਰਾ ਰਿਪਲਾਈ ਤਾਂ ਦੇ ਲੈਂਦੇ, ਮੇਰੀ ਸਫਾਈ ਤਾਂ ਦੇ ਲੈਂਦੇ।
ਨਹੀਂ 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 ਨਹੀਂ, ਕਿਸੇ ਦਾ ਨਾਮ ਨਹੀਂ ਲੈਣਾ ਹੈਗਾ।
ਨਾਮ ਨਹੀਂ ਲੈਂਦੀ ਉਹ ਤਾਂ, ਚੱਲ ਸਫਾਈ ਤਾਂ ਦੇ ਦਿੰਦੇ। ਯਾਰ ਮੇਰੀ ਗੱਲ ਸੁਣੋ, ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ ਕੁਛ ਨਹੀਂ, ਮੇਰੀ ਜਿੱਧਰ ਨਾਲ ਜੋ ਬਣਦੀ ਮੇਰੀ, ਉਹਦਾ ਨਾਮ ਨਹੀਂ ਲੈਂਦੀ, ਆਪਣਾ ਉਹਦੇ ਨਾਲ ਵੀ ਠੀਕ ਹੈ ਤੇ ਇਹਦੇ ਨਾਲ ਬਹੁਤਾ ਵਾ। ਬਸ ਆਹ ਚੀਜ਼ ਕਹੂੰ, ਬਸ ਮੈਂ ਕੁਛ ਨਹੀਂ ਬੋਲਣਾ, ਕਿਤੇ ਕੱਲ ਨੂੰ ਕਲਿੱਪ ਤੁਸੀਂ ਮੇਰੀ ਵੀ ਚੱਕੀ ਫਿਰੋ।
<laughs> ਆ ਗੰਦ ਲੋਕਾਂ ਦਾ ਨਾਮ ਨਾ ਲਓ ਮੇਰੀ ਲਾਈਫ ਤੇ, ਦੋ ਟਕੀਆਂ ਦਾ, ਜਿਨ੍ਹਾਂ ਦੀ ਔਕਾਤ ਨਹੀਂ ਹੈਗੀ।
ਹੋਰ ਤੁਹਾਡੀ ਆਈਸ ਬਹੁਤ ਸੋਹਣੀ ਹੈ, ਬਟ ਤੁਸੀਂ ਫਿਲਟਰ ਤੋਂ ਬਿਨਾਂ ਵੀ ਸੋਹਣੇ ਲੱਗਦੇ ਹੋ। ਡ੍ਰੌਪਸ ਸਮ ਜਿਮਰਿਸ।
ਐਦਾਂ ਦੇ ਬੰਦੇ ਦਾ ਨਾਮ ਨਾ ਲਓ।
ਮਿਊਟ ਕਰ ਦੇ ਜਿਹੜਾ ਨਾਮ ਲੈਣ। ਹਾਂ, ਵੈਰੀ ਗੁੱਡ।
ਮੇਰੀ ਲਾਈਫ ਤੇ ਕਿਸੇ ਦਾ ਨਾਮ ਨਹੀਂ ਲੈਣਾ, ਮੈਂ ਨਾਮ ਨਹੀਂ ਲੈਂਦੀ ਉਹਦਾ, ਪੜ੍ਹਦੀ ਨਾ ਉਹਨਾਂ ਦੇ, ਕਿਉਂਕਿ ਏਦਾਂ ਦੇ ਜਲੂਸ ਬੰਦਿਆਂ ਦਾ ਜਿਨ੍ਹਾਂ ਦਾ ਕੋਈ ਲੈਵਲ ਨਹੀਂ ਹੈਗਾ, ਮੈਂ ਉਹਨਾਂ ਦਾ ਮੂੰਹ ਨਹੀਂ ਲਾਉਂਦੀ ਹੈਗੀ।
ਮੈਂ ਲਿੱਤਾ ਆਪਾਂ ਨੂੰ ਕਿਸੇ ਨਾਲ ਕੋਈ ਨਹੀਂ।
I don't like that.
ਦੀਦੀ ਦਾ ਮੈਸੇਜ ਆਇਆ, ਦੀਦੀ ਕਹਿੰਦੀ ਜੁਬਲੀ ਚੱਲੀ, ਮੈਂ ਕਿਹਾ ਨਹੀਂ, ਪਾਇਲ ਕੋਲ ਆਈ।
ਦੁਬਈ ਆ ਜਾਓ। ਆਵਾਂਗੀ ਜੀ ਨੇਹਾ, ਮੈਂ ਤੁਹਾਡੇ ਨਾਲ। ਉਹ ਚਲੋ ਹਰਮਨ, ਤੈਨੂੰ ਮੈਂ ਬਲੌਕ ਮਾਰਾਂ ਪਹਿਲਾਂ ਤਾਂ।
ਕੀ ਕਹਿੰਦਾ?
ਕੁਛ ਨਹੀਂ, ਉਹਦਾ ਡਬਲ ਫੇਸ ਲੋਕਾਂ ਦਾ ਨਾਮ।
ਨਹੀਂ ਯਾਰ, ਤੈਨੂੰ ਬਲੌਕ ਨਾ ਕਰ, ਇਹਨੂੰ ਜਵਾਬ ਦੇਈਦਾ ਹੁੰਦਾ ਹੈ। ਇਹ ਤੈਨੂੰ ਮੈਂ ਕਹਿ ਰਹੀ ਨਾ, ਇਹ ਮਜ਼ੇ ਵਾਲੇ ਆ, ਵਿੱਚ ਮਜ਼ੇ ਵਾਲੇ ਆ ਤੇ।